ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਕੱਲ 12ਵੀਂ ਦੇ ਨਤੀਜੇ ਐਲਾਨੇ ਗਏ, ਜਿਸ ਦੇ ਵਿੱਚ ਪੰਜਾਬ ਦੇ ਮੁੰਡਿਆਂ ਨੇ ਬਾਜੀ ਮਾਰੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗੁਲਾਬੇ ਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਰਵੀ ਉਦੈ ਸਿੰਘ ਦੇ ਵੱਲੋਂ 500 ਦੇ ਵਿੱਚੋਂ 500 ਅੰਕ ਪ੍ਰਾਪਤ ਕਰਕੇ ਦੂਜੀ ਪੋਜੀਸ਼ਨ ਹਾਸਲ ਕੀਤੀ ਗਈ ਹੈ। ਪਹਿਲੇ ਨੰਬਰ ਤੇ ਆਉਣ ਵਾਲੇ ਲੁਧਿਆਣਾ ਦੇ ਏਕਮਪ੍ਰੀਤ ਸਿੰਘ ਦੇ ਵੱਲੋਂ ਵੀ 500 ਦੇ ਵਿੱਚੋਂ 500 ਨੰਬਰ ਪ੍ਰਾਪਤ ਕੀਤੇ ਗਏ ਨੇ, ਪਰ ਨਿਯਮਾਂ ਦੇ ਮੁਤਾਬਿਕ ਪਹਿਲੀ ਪੋਜੀਸ਼ਨ ਵਾਲੇ ਬੱਚੇ ਦੀ ਉਮਰ ਘੱਟ ਹੋਣ ਕਰਕੇ ਇਸ ਨੂੰ ਪਹਿਲੇ ਨੰਬਰ ਤੇ ਰੱਖਿਆ ਗਿਆ। ਇਸ ਮੌਕੇ ਤੇ ਰਵੀ ਉਦੈ ਸਿੰਘ ਨੇ ਮੀਡੀਆ ਦੇ ਨਾਲ ਆਪਣੀ ਇਸ ਖੁਸ਼ੀ ਨੂੰ ਸਾਂਝੀ ਕਰਦੇ ਹੋਏ ਕਿਹਾ ਕਿ ਉਹ ਆਰਮੀ ਅਫਸਰ ਬਣਨਾ ਚਾਹੁੰਦਾ ਹੈ।
ਕਿਹੜਾ ਸਟਰੀਮ ਸੀਗਾ ਔਰ ਕੀ ਸੋਚ ਕੇ ਜਿਹੜਾ ਹੈਗਾ ਦਿੱਤਾ ਸੀ ਕਿ ਇਹੀ ਸੀਗਾ ਕਿ ਪੰਜਾਬ ਚੋਂ ਫਸਟ ਆਉਣਾ, ਕਿਵੇਂ ਸੋਚਿਆ ਸੀਗਾ?
ਨਹੀਂ, ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ NDA ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨੋਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨੋਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ, ਤਾਂ ਇਹ ਸੀਗਾ। ਹਾਂਜੀ।
ਹੁਣ ਕੀ ਸੁਪਨਾ ਹੈਗਾ, ਅੱਗੇ ਕੀ ਕਰਨਾ ਹੈਗਾ ਔਰ ਕਿਵੇਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹੁਣ ਵਧੀਆ ਮਹਿਸੂਸ ਕਰ ਰਹੇ ਹਾਂ। ਅੱਗੇ ਆਪਣਾ ਸੁਪਨਾ NDA ਦੇ ਵਿੱਚ ਆਰਮੀ ਆਫਿਸਰ ਬਣਨ ਦਾ ਹੈਗਾ, ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਅਤੇ ਬਸ ਨਾਲ।
ਤੇ ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕਿਹਦਾ ਮੰਨਦੇ ਹੋ ਔਰ ਨਾਲ ਨਾਲ ਸੋਸ਼ਲ ਮੀਡੀਆ, ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦੇਖਦੇ ਹੋ?
ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ, ਅਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ, ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡਣ ਲਈ ਮੋਟੀਵੇਟ ਕਰਦੇ ਅਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ। ਅਤੇ ਸੋਸ਼ਲ ਮੀਡੀਆ 'ਚ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ, ਵੀ ਖੇਡਣਾ ਵੀ ਸੀ, ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ, ਤਾਂ ਸੋਸ਼ਲ ਮੀਡੀਆ 'ਤੇ ਟਾਈਮ ਹੀ ਨਹੀਂ ਮਿਲਦਾ ਸੀਗਾ। ਤਾਂ
ਕਿਹੜੀ ਖੇਡ ਖੇਡਦੇ ਹੋ ਔਰ ਉਹਦੇ ਚ ਕਿੱਥੋਂ ਤੱਕ ਹੈ ਪ੍ਰਾਪਤੀ, ਉਹ ਵੀ ਦੱਸੋ।
ਮੈਂ ਬੈਡਮਿੰਟਨ ਗੇਮ ਖੇਡਦਾ ਜੀ, ਉਹਦੇ ਵਿੱਚ ਦੋ ਵਾਰ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ 'ਚ। ਹਾਂਜੀ।
ਹੁਣ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਉਹ ਵੀ ਦੇ।
ਨਾਲ ਦੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ, ਤਾਂ ਕਿ ਜੋ ਆਪਾਂ ਪੰਜਾਬ ਦਾ ਨਾਂ ਰੋਸ਼ਨ ਕਰੀਏ, ਵੀ ਆਪਾਂ ਪੜ੍ਹਾਈ ਵੀ ਕਰੀਏ, ਨਾਲ ਨਾਲ ਖੇਡੀਏ ਵੀ, ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸਿਹਤਮੰਦ ਦੇਖ ਸਕੀਏ।
ਉੱਥੇ ਦੂਜੇ ਪਾਸੇ ਰਵੀ ਉਦੈ ਸਿੰਘ ਦੇ ਮਾਪੇ ਕਾਫੀ ਖੁਸ਼ ਨਜ਼ਰ ਆਏ ਤੇ ਉਹਨਾਂ ਨੇ ਆਪਣੇ ਦਿਲ ਦੀ ਗੱਲ ਮੀਡੀਆ ਦੇ ਨਾਲ ਸਾਂਝੀ ਕੀਤੀ।
ਸਾਰੇ ਜੋ
ਹਾਂਜੀ,
ਕਿਵੇਂ ਦੇਖਦੇ ਹੋ ਅੱਜ ਰਿਜ਼ਲਟ ਆਇਆ?
ਅੱਜ ਪ੍ਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੋ ਚੀਜ਼ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਾਹਿਬਾਨ ਹੈ, ਗੁਰੂ ਹੈ ਜੋ ਇਹਦੇ, ਠੀਕ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਸਲੂਟ ਆ ਸਾਡਾ, ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ 'ਚੋਂ ਹਾਸਲ ਕੀਤੀ ਹੈ ਜੀ।
ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ, ਖਾਸ ਕਰਕੇ ਆਪਦੇ ਆਪ ਨੂੰ ਖੇਡ ਦੇ ਵਿੱਚ ਵੀ ਨਾਲ ਨਾਲ ਹੈਗਾ, ਕਿਸ ਤਰ੍ਹਾਂ ਟਾਈਮ ਮੇਨਟੇਨ?
ਹਾਂਜੀ, ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ MBBS ਕਰ ਰਹੀ ਹੈ ਪਟਿਆਲੇ, ਤਾਂ ਉਹ ਵੱਡੀ ਭੈਣ ਆ, ਉਹ ਵੀ 10th ਦੇ ਵਿੱਚੋਂ ਉਹਨੇ ICSE ਚੋਂ ਟੌਪ ਕੀਤਾ ਸੀ, ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ, ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ। ਤਾਂ ਇਹਦੇ ਮਨ 'ਚ ਵੀ ਸੀਗਾ ਕਿ ਹਾਂ, ਮੈਂ ਆਪਣੀ ਸਿਸਟਰ ਨਾਲੋਂ ਵੀ ਕੁਛ ਦੋ ਕਦਮ ਅੱਗੇ ਵੱਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ, ਕਿਉਂਕਿ ਇਹ ਨਾਲ ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ, ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ TSBA, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਯੋਗਦਾਨ ਰਿਹਾ। ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜ੍ਹਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ। ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ।
Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੋਡੀ ਦੀ ਰਿਪੋਰਟ।